ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਵੱਡੀ ਮਾਨੋਚਾਹਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਦੇ ਕੋਲ ਆਇਆ ਦੋਸਤੋ ਤੇ ਇੱਕ ਘਰੇਲੂ ਘਰ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਸੋ ਮਾਲ ਜਿੰਨਾ ਵੀ ਤੁਸੀਂ ਦੇਖ ਰਹੇ ਜੇ, ਵੀਰ ਨੇ ਬਿਲਕੁਲ ਘਰੇ ਮਾਲ ਰੱਖਿਆ ਤੇ ਡੇਅਰੀ ਦਾ ਕੰਮ ਆ ਵੀਰ ਦਾ। ਅੱਜ ਦੋਸਤੋ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇਹਦਾ ਜਿਹੜਾ ਮੇਨ ਪਰਪਸ ਹੈਗਾ, ਇੱਕ ਮਾਲੀ ਤੁਹਾਨੂੰ ਦਿਖਾਵਾਂਗੇ ਆਪਾਂ, niliravi ਦਾ ਮਾਲੀ ਅੱਜ ਵੀਰ ਸੰਦੀਪ ਸੇਲ ਕਰਦਾ ਪਿਆ। ਇਹ ਘਰ ਦਾ ਜੰਮਿਆ ਪਲਿਆ ਜਿਹੜਾ ਦੋਸਤੋ ਮਾਲੀ ਆ, ਮਦਰ ਮਿਲਕ ਰਿਕਾਰਡ ਵੀ ਇਹਦਾ ਪੁੱਛਾਂਗੇ, ਕਿਸ ਬਾਪ ਵਾਲੇ ਪੱਖ ਤੋਂ, ਕਿਸ ਬੁੱਲ ਦਾ ਬੱਚਾ, ਉਹ ਵੀ ਆਪਾਂ ਪੂਰੀ ਡਿਟੇਲ ਆ ਵੀਰ ਉਹਨਾਂ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਗੱਲਬਾਤ ਪੂਰੀ ਸਾਂਝੀ ਕਰਾਂਗੇ। ਸੋ ਮਾਨੋਚਾਹਲ ਤੁਸੀਂ ਵਿਜ਼ਿਟ ਕਰਨੀ ਹੈ, ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 8-9 ਕਿਲੋਮੀਟਰ ਦੀ ਸਾਰੀ ਦੂਰੀ ਆ। ਜੀਓ ਵਾਲਾ ਪਿੰਡ ਇੱਕ ਪਾਸੇ ਰਹਿ ਜਾਂਦਾ ਤੇ ਇੱਕ ਪਾਸੇ ਪਿੰਡ ਡਾਲੇ ਕੇ ਆ। ਸੋ ਮਾਨੋਚਾਹਲ ਤੁਸੀਂ ਖਾਸ ਵਿਜ਼ਿਟ ਜਿਹੜੀ ਦੋਸਤੋ ਕਰਨੀ ਹੈ, ਠੀਕ ਆ। ਤੇ ਘਰੇਲੂ ਘਰ ਦੇ ਵਿੱਚੋਂ ਆ ਤਾਂ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਇੱਧਰ ਕੈਮਰਾ ਮਾਰ ਦਿੰਨੇ ਆ। ਆ ਤੁਸੀਂ ਵੇਖੋਗੇ ਦੋਸਤੋ, ਜਿੰਨੇ ਪਸ਼ੂ ਵੀ ਵੀਰ ਨੇ ਰੱਖੇ ਆ ਘਰ ਦੇ ਪਸ਼ੂ ਆ ਤੇ ਝੋਟੀਆਂ ਇੱਕ ਵਿਲੱਖਣ ਇੱਕ ਵੱਖਰੀ ਜੀ ਗੱਲਬਾਤ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਊਗੀ। ਸੋ ਮੈਂ ਵੀ ਪੁੱਛਿਆ ਸੀ ਵੀਰ ਨੂੰ, ਕਈ ਥਾਵਾਂ ਤੇ ਆਪਾਂ ਵੇਖਦੇ ਆ ਭੋਡੇ ਪਸ਼ੂ, ਠੀਕ ਆ ਜੀ। ਤੇ ਵੀਰ ਨੇ ਜਿੰਨੇ ਪਸ਼ੂ ਵੀ ਰੱਖੇ ਆ ਸਾਰੇ ਬਿਨਾਂ ਸਿੰਗਾਂ ਤੋਂ ਆ, ਭੋਡੇ ਆ, ਠੀਕ ਆ ਜੀ। ਤੇ ਉਹਨਾਂ ਦਾ ਵੀ ਖਿਆਲ ਆਪਾਂ ਉਹਨਾਂ ਦੀ ਜ਼ੁਬਾਨੀ ਪੂਰਾ ਜਾਣਾਂਗੇ ਵੀ ਇਹ ਖਿਆਲ ਕਿਵੇਂ ਆਇਆ, ਕਿੱਥੋਂ ਵੇਖਿਆ ਤੇ ਕੀ ਮਨ ਦੇ ਵਿੱਚ ਇਰਾਦਾ ਬਣਿਆ। ਸੋ ਛੋਟੀਆਂ ਕੱਟੀਆਂ ਜਿਹੜੀਆਂ ਅਫਸਰਾਂ ਝੋਟੀਆਂ ਕੱਟੀਆਂ ਨੇ ਤੇ ਜਿਹੜਾ ਮਾਲੀ ਵੀ ਆਪਾਂ ਤੁਹਾਨੂੰ ਦਿਖਾਉਣਾ, ਇੱਕ ਝੋਟਾ ਬੁੱਲ ਜਿਹੜਾ ਦਿਖਾਉਣਾ niliravi ਦਾ, ਇਹ ਵੀ ਭੋਡਾ ਹੈ, ਠੀਕ ਹੈ ਜੀ। ਸੋ ਜਦੋਂ ਜੰਮੇ ਪਲੇ ਆ ਬਿਲਕੁਲ ਨਾਲ ਦੀ ਨਾਲ ਹੀ ਵੀਰਾਂ ਦਾ ਵੀ ਸਿੰਗ ਆਪਾਂ ਡਗਾ ਦਿੱਤੇ ਸੀ ਇਹਨਾਂ ਦੇ। ਤੇ ਆਓ ਕਰਦੇ ਹਾਂ ਪੂਰੀ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਇਸ ਮਾਲੀ ਦੀ। ਸੋ ਮਾਲੀ ਦੋਸਤੋ ਜਿਹੜੇ ਵੀਰ ਨੇ ਘਰੇ ਰੱਖਣਾ, ਘਰੇਲੂ ਕਿਸੇ ਵੀਰ ਨੇ ਰੱਖਣਾ, ਉਹ ਤੁਸੀਂ ਖਾਸ ਤੌਰ ਤੇ ਸੰਪਰਕ ਕਰਿਓ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ। ਤੇ ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ?
ਸਭ ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਸੰਦੀਪ, ਠੀਕ ਠਾਕ। ਅੱਛਾ ਵੀਰ ਸੰਦੀਪ, ਨਾਲ ਦੀ ਨਾਲ ਸ਼ੌਂਕ ਵੀ ਤੁਹਾਡੇ ਬੜੇ ਮੋਟੇ ਚੰਗੇ ਡਾਢੇ ਰਹੇ ਆ।
<laughs> ਉਹ ਤਾਂ ਹੈਗਾ ਜੀ।
niliravi ਕੱਲੀ ਨਸਲ ਨਹੀਂ, ਚਾਹੇ ਮੋਹਰਾ ਬਰੀਡ ਦੀਆਂ ਝੋਟੀਆਂ ਖੜੀਆਂ ਆਪਣੇ ਕੋਲ, ਇਹ ਤੋਂ ਵੀ ਹਟ ਕੇ ਇੱਕ ਸਟਾਰਟਿੰਗ ਵੀ ਤੁਹਾਡੀ ਤੁਸੀਂ ਦੱਸ ਰਹੇ ਸੀ ਵੀ ਕੁੱਤਿਆਂ ਦਾ, ਡੌਗ ਦਾ ਬੜਾ ਵੱਡਾ ਕਰੇਜ ਰਿਹਾ ਤੇ ਬਾਕੀ ਕੰਪੀਟੀਸ਼ਨ ਕਾਫੀ ਜ਼ਿਆਦਾ ਵਿਨ ਵੀ ਕੀਤੇ ਆਪਾਂ, ਜਿੱਤੇ ਵੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਸੈਂਟ ਬਰਨੈਟ ਦਾ ਇੱਕ ਡੌਗ ਵੀ ਆਪਣੇ ਘਰੇ ਬਹੁਤ ਖੂਬਸੂਰਤ ਆ।
ਹਾਂਜੀ, ਹੁਣ ਤਾਂ ਇੱਕ ਮੇਲ ਹੀ ਰਹਿ ਗਿਆ, ਪਹਿਲਾਂ ਫੀਮੇਲਾਂ ਸੀਗੀਆਂ 6-7, ਤੇ ਫਿਰ ਉਹ ਛੱਡ ਕੇ ਫਿਰ ਹੁਣ ਸਾਰਾ ਧਿਆਨ ਥੋੜਾ ਇੱਧਰ ਮੱਝਾਂ ਵੱਲ ਦਿੱਤਾ, ਬਰੀਡਿੰਗ ਵਾਲੇ ਪਾਸੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਉਂਦਿਆਂ ਨਾਲ ਜਦੋਂ ਘਰੇ ਐਂਟਰੀ ਮਾਰੀਏ ਤੇ ਇੱਕ ਹਿਸਾਬ ਨਾਲ ਤਾਂ ਵੀ ਨਾਰਮਲ ਬੰਦਾ ਤਾਂ ਵੈਸੇ ਡਰ ਜਾਂਦਾ ਹੈ, ਡੌਗ ਪੂਰਾ ਹੈਵੀ ਆ।
ਨਹੀਂ ਨਹੀਂ, ਬਹੁਤ ਭਾਰਾ ਕੁੱਤਾ ਆ ਇਹ, ਚੈਂਪੀਅਨ ਆ ਇਹ। ਲੁਧਿਆਣਾ, ਜਲੰਧਰ ਦੋਨੋਂ ਸ਼ੋਅ ਇਹ ਫਸਟ ਰਿਹਾ ਸੀਗਾ।
ਅੱਛਾ ਜੀ, ਅੱਛਾ ਜੀ। ਤੇ ਮਤਲਬ ਕਿ ਇੰਪੋਰਟਡ ਬਾਪ ਦਾ ਬੱਚਾ।
ਹਾਂਜੀ, 5 ਸਾਲ। ਬਾਪ ਇਹਦਾ ਇੰਪੋਰਟਡ ਹੈ ਜੀ, ਆਰਡਨ ਹੈ, ਤੇ ਮਦਰ ਇਹਦੀ ਉਹੀ ਇੰਪੋਰਟਡ ਦੀ ਬੱਚੀ ਹੈ, ਇੰਪੋਰਟ ਦੀ।
ਠੀਕ ਹੈ ਜੀ, ਓਕੇ।
ਹਾਂਜੀ
ਅੱਛਾ ਵੀਰ ਸੰਦੀਪ, ਇੱਕ ਸ਼ਾਰਟ ਦੇ ਵਿੱਚ ਇਹ ਵੀ ਦੱਸ ਦਈਏ, ਜਿਹੜਾ ਆਪਣੇ ਕੋਲ ਸੈਂਟ ਬਰਨੈਡ ਆ, ਇਹ ਫੈਸਿਲਿਟੀ ਮਤਲਬ ਕਿ ਕ੍ਰੋਸਿੰਗ ਜਾਂ ਮੈਟਿੰਗ ਦੀ ਫੈਸਿਲਿਟੀ ਅਵੇਲੇਬਲ ਆ?
ਹਾਂਜੀ ਹਾਂਜੀ ਹਾਂਜੀ, ਖੁੱਲੀ ਸਟੱਡ ਸਰਵਿਸ ਆ ਜੀ ਬੱਚੇ ਤੇ, ਕੋਈ ਵੀ ਵੀਰ ਭਰਾ ਆ ਸਕਦਾ ਆਪਦਾ ਐਡਰੈਸ ਦੇ ਕੇ।
ਠੀਕ ਹੈ ਜੀ, ਲਈ ਠੀਕ ਹੈ ਜੀ,
ਤੇ ਜਿੱਦਾਂ ਕੋਈ ਜਿਹੜਾ ਕੋਈ ਥੋੜਾ ਦੂਰ ਦਾ ਫਿਰ ਚੈੱਕ ਲੈ ਲਈਦਾ, ਬੱਚਾ ਲੈ ਕੇ ਚੈੱਕ ਫਿਰ ਵਾਪਸ ਕਰ ਦਈਦਾ।
ਠੀਕ ਹੈ ਜੀ। ਲਓ ਦੋਸਤੋ, ਬੱਚਾ ਲੈ ਕੇ ਬੱਚੇ ਤੇ ਵੀਰ ਛੱਡਦਾ, ਠੀਕ ਆ ਜੀ। ਮੈਟਿੰਗ ਹੈਗੀ ਆ, ਸਟੱਡ ਆ, ਠੀਕ ਆ ਵੀਰ ਦੇ ਕੋਲ।
ਸੈਂਟ ਬਰਨੈਡ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਡੌਗ ਵੀ ਦਿਖਾ ਦਾਂਗੇ। ਜਦੋਂ ਐਂਟਰੀ ਕਰਦੇ ਆ ਘਰੇ ਤਾਂ ਬਹੁਤ ਵਧੀਆ ਲੱਗਦਾ, ਠੀਕ ਆ ਜੀ। ਸਾਰਾ ਕਿੱਤਾ ਕੰਮ ਕਾਰ ਜਿਹੜਾ ਕਿ ਸ਼ੌਂਕੀਆ ਤੌਰ ਤੇ ਆ, ਕੋਈ ਵੀਰ ਵਿਜ਼ਿਟ ਕਰੂਗਾ ਤੇ ਤੁਸੀਂ ਆਪਦੇ ਅੱਖੀਂ ਵੀ ਦੇਖ ਲਿਓ, ਠੀਕ ਆ ਜੀ। ਤੇ ਬਹੁਤ ਵਧੀਆ ਵਧੀਆ ਚੰਗੇ ਚੰਗੇ ਸ਼ੌਂਕ ਦੇ ਨਾਲ ਦੋਸਤੋ ਝੋਟੀਆਂ ਮੱਝਾਂ ਵੀਰ ਨੇ ਤਿਆਰ ਕੀਤੀਆਂ ਨੇ ਤੇ ਭੋਟੀਆਂ ਨੇ ਸਾਰੀਆਂ, ਠੀਕ ਆ ਜੀ। ਇੱਕ ਵੇਖਣ ਦੇ ਵਿੱਚ ਬਹੁਤ ਖੂਬਸੂਰਤ ਚੰਗੀਆਂ ਲੱਗਣ ਡਿਆ, ਵਿਊ ਨਜ਼ਾਰਾ ਜਿਹੜਾ ਇੱਕ ਡਿਫਰੈਂਟ ਜਿਹਾ, ਠੀਕ ਆ। ਤੇ ਅੱਜ ਜਿਹੜਾ ਦੋਸਤੋ ਮਾਲੀ ਸੇਲ ਵੀਰ ਕਰਦਾ, ਇਹਦੇ ਤੇ ਆਪਾਂ ਆ ਜੰਨੇ ਆ, ਠੀਕ ਆ ਜੀ। ਇਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਮਾਲੀ ਜਿਹੜਾ ਇਹ ਵਿਕਾਊ ਆ niliravi ਦਾ। ਅੱਛਾ ਵੀਰ ਸੰਦੀਪ, ਇਹ ਤਾਂ ਪੂਰਾ ਵੇਰਵਾ ਦੇ ਦਈਏ, ਇੱਕ ਤਾਂ ਇਹਦੀ ਉਮਰ ਦੱਸ ਦਈਏ, ਮੂੰਹੋਂ ਦੰਦਾ ਦੱਸ ਦਈਏ ਵੀ ਕਿੰਨਾ।
ਉਮਰ ਇਹ ਦੋ ਦੰਦ ਹੋ ਗਿਆ ਜੀ।
ਦੋਂਦਾ ਜੀ।
ਹਾਂ, ਦੋਂਦਾ।
ਠੀਕ ਆ।
ਫਾਦਰ ਇਹਦਾ ਲਾਹੌਰੀ ਹੈ ਤੇ ਮਦਰ ਆਪਾਂ ਮਖੂ ਸਾਈਡ ਤੋਂ ਲਈ ਸੀਗੀ ਤੇ ਉਹਦਾ 15 ਕੁ ਕਿਲੋ ਦਾ ਰਿਕਾਰਡ ਹੈ।
ਓਕੇ। ਠੀਕ ਹੈ ਜੀ।
ਵਧੀਆ ਸੋਹਣੀ ਮੱਝ ਸੀ। ਤੇ ਇਹ ਤਾਂ ਜੇ ਕੱਦ ਕਾਠੀ ਕਰੂਗਾ ਪੂਰੀ, ਇਹ ਤਾਂ ਦੋ ਦੰਦ ਕੱਟਾ ਹੀ ਆ ਜੇ ਆਪਾਂ ਛੱਡਿਆ ਨਹੀਂ ਹਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਮਤਲਬ ਹਜੇ ਜੰਪ ਜੁੰਪ ਨਹੀਂ ਆਪਾਂ?
ਨਹੀਂ ਨਹੀਂ, ਕਿਉਂਕਿ ਮੱਝਾਂ ਸਾਰੀਆਂ ਮੋਹਰਾ ਆ, ਉਹ ਸੀਮਨ ਚੱਲਦਾ।
ਹਾਂ।
ਥੋੜੀ ਇੱਕ ਨੀਲੀ ਉਹ ਆਪਾਂ ਜੇ ਹੁਣ ਲੈ ਕੇ ਆਏ ਆ, ਉੱਤੇ ਵੀ ਸੀਮਨ ਯੂਜ਼ ਕਰਾਂਗੇ।
ਬਾਕੀ ਇਹਨਾਂ ਵੀ ਤੁਸੀਂ ਕਾਫੀ ਅਵੇਅਰ ਹੋ ਇਸ ਕੰਮ ਦੇ, ਜੇ ਆਪਾਂ ਇਸ ਲਾਈਨ ਨੂੰ ਵੇਖੀਏ ਤੇ ਗਲਤੀ ਇਸ ਤਰ੍ਹਾਂ ਦੀ ਕਦੀ ਹੋ ਹੀ ਨਹੀਂ ਸਕਦੀ ਵੀ ਯਾਰ ਜੇ ਨੀਲੀ ਦਾ ਮਾਲੀ ਹੈ ਤੇ ਆਪਾਂ ਮੋਹਰਾ ਤੇ ਕਰੋ ਛੱਡ।
ਹਾਂਜੀ। ਮੋਹਰਾ ਤੇ ਛੱਡ ਦਈਏ। ਨਹੀਂ, ਹੁਣ ਇਹ ਮਸਾਂ ਇਹ 10-15 ਸਾਲ ਲਾ ਕੇ ਮਸਾਂ ਇਹ ਝੋਟੀਆਂ ਜਿਹੜੀਆਂ ਬਰੀਡ ਦੀਆਂ ਬਣਾਈਆਂ ਨੇ, ਜਿਹਦੇ ਵਿੱਚ ਸਮਰਾਟ ਤਾਲੂ ਵੀ ਆ, ਬਜਰੰਗੀ ਆ, ਅਰਜਨ ਕੁੰਗੜ ਦੀਆਂ ਵਾ।
ਅੱਛਾ ਜੀ। ਓਕੇ।
ਹੁਣ ਇੱਕ ਨਿੱਕੀ ਕੱਟੀ ਨਵਾਬ ਦੀ ਵੀ ਆ ਗਈ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ, ਅੱਗੇ ਵੀ ਚੰਗੇ ਸੀਮਨ ਲੱਗੇ ਨੇ, ਬੁੱਢੇ ਜੋਗਰਾਜ ਦੇ ਜਿਹੜੇ ਕਰਮਵੀਰ ਵਾਲਾ, ਉਹਦੇ ਵੀ ਲੱਗੇ ਹੋਏ ਨੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਸੰਦੀਪ, ਹਾਈਐਸਟ ਮਿਲਕਿੰਗ ਘੱਟੋ ਘੱਟ ਵੀ ਜਿਹੜੀਆਂ ਝੋਟੀਆਂ ਆਪਣੇ ਕੋਲ ਆ, ਪਹਿਲੇ ਪਹਿਲੇ ਸੂਬੇ ਜਾਂ ਦੂਜੇ ਸੂਬੇ ਕਿੰਨੇ ਮਿਲਕ ਵਾਲੀਆਂ ਝੋਟੀਆਂ ਅੱਜ ਆਪਣੇ ਕੋਲ?
ਜਿਹੜੀ ਆਪਣੀ ਘਰ ਦੀ ਆ ਉਹ ਹੁਣ ਤੇ ਮੇਰੇ ਕੋਲ ਤੀਜੇ ਸੂਏ ਸੂਪੀ, ਪਹਿਲੇ ਸੂਏ 12 ਸੀਗਾ, ਦੂਜੇ ਸੂਏ 13 14, ਯਾਰ ਕਿ ਤੀਜੇ ਸੂਏ ਪੂਰੀ ਗਰਮੀ 18 ਕਿਲੋ ਪੀਕ ਤੇ ਰਹੀ ਹੈ ਉਹ।
ਹਾਂਜੀ। ਠੀਕ ਹੈ ਜੀ।
ਘਰ ਦੀ ਆਪਣੀ ਜਿਹੜੀ ਆਪਣੇ ਹੱਥੀਂ ਪਲੀ ਆ ਤਾਂ ਆਪਣੇ ਹੱਥੀਂ ਜੰਮੀ ਆ।
ਠੀਕ ਹੈ ਜੀ।
ਹਾਂਜੀ, 18 ਕਿਲੋ।
ਅੱਛਾ, ਤੇ ਇਹ ਮਾਲੀ ਜਿਹੜਾ ਵੀਰ ਆਪਾਂ ਸੇਲ ਕਰ ਦੇਣਾ, ਇਹ ਮਾਲੀ ਬਾਪ ਤੁਸੀਂ ਦੱਸ ਦਿੱਤਾ ਇਹਦਾ ਲਾਹੌਰੀ, ਤੇ ਮਦਰ ਮਿਲਕ ਰਿਕਾਰਡ ਕੀ ਸੀ ਇਹਦਾ?
ਹਾਂਜੀ, ਲਾਹੌਰੀ। ਹਾਂਜੀ, 15 ਕਿਲੋ, 15 16।
15 ਲੀਟਰ। ਮਾਂ ਜਿਹੜੀ ਇਹਦੀ ਬਿਲਕੁਲ niliravi ਦੀ ਕੁੱਖੋਂ ਆਇਆ।
ਬਿਲਕੁਲ ਬਿਲਕੁਲ ਸੇਮ ਹੀ, ਇਹਦੇ ਨਾਲ ਥੋੜੀ ਮਾਰਕਿੰਗ ਉਹਦੀ ਘੱਟ ਸੀ, ਸੇਮ ਨੀਲੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਲਾਹੌਰੀ ਜਿਹੜੇ ਝੋਟੇ ਦਾ ਇਹ ਬੱਚਾ, ਲਾਹੌਰੀ ਨੂੰ ਸਾਰੇ ਵੀਰ ਜਾਣਦੇ ਆ, ਠੀਕ ਆ ਜੀ। ਸੋ ਜਿਹੜੇ niliravi ਦੇ ਸ਼ੌਕੀਨ ਵੀਰ ਆ, niliravi ਦੇ ਪ੍ਰੇਮੀ ਆ, ਉਹ ਲਾਹੌਰੀ ਬੁੱਲ ਨੂੰ ਜਾਣਦੇ ਆ। ਵੈਸੇ ਮਾਰਕਿੰਗ ਦੇ ਵਿੱਚ ਲਾਹੌਰੀ ਦਾ ਵੀ ਕੋਈ ਜਿਹੜਾ ਦੋਸਤੋ ਜਵਾਬ ਨਹੀਂ ਰਿਹਾਗਾ, ਬਹੁਤ ਖੂਬਸੂਰਤ ਚੰਗੀ ਮਾਰਕਿੰਗ ਦੇ ਵਿੱਚ ਬੱਚਾ ਦਿੰਦਾ।
ਬਹੁਤ ਠੰਡਾ ਧੀਰਾ ਕੱਟਾ, ਨਾਥੀ ਵਿੱਚ ਹੋਣੀ ਪਾਈ ਆ, 10-15 ਦਿਨ ਹੀ ਹੋਏ ਪਾਈ ਨੂੰ।
ਹਾਂਜੀ ਹਾਂਜੀ, ਠੀਕ ਆ। ਤੇ ਪਿਓਰ ਦੋ ਦੰਦ ਦਾ ਵੇਖੋ ਜੀ, ਠੀਕ ਆ ਜੀ। ਸੋ ਦੋਂਦਾ ਕੱਟਾ ਹੈ ਤੇ ਚੌਕ ਦੇ ਦੰਦ ਹਜੇ ਦੋਸਤੋ ਖੜੇ ਆ, ਦੁੱਧ ਦੰਦ ਆ, ਦੋਂਦ ਦੇ ਹਜੇ ਦੰਦ ਜਿਹੜੇ ਬਰਾਬਰੀ ਕੀਤੇ ਆ।
ਦੋਂਦ ਤੇ
ਸੋ ਬਹੁਤ ਵਧੀਆ ਚੰਗੀ ਖੂਬਸੂਰਤ ਮਾਰਕਿੰਗ ਦੇ ਵਿੱਚ ਆ। ਜੇਕਰ ਆਪਾਂ ਤੁਹਾਨੂੰ ਲੱਤਾਂ ਪੈਰਾਂ ਵਾਲੇ ਪਾਸੇ ਲੈ ਚੱਲੀਏ ਤੇ ਧੁੰਨ ਤੇ, ਜਿਵੇਂ ਆਪਾਂ ਫਾਲੇ ਤੇ ਕਹਿ ਦਿੰਦੇ ਆ ਵੀ ਧੁੰਨ ਤੇ ਵੀ ਜਿਹੜਾ ਦੋਸਤੋ ਨਿਸ਼ਾਨ ਆ। ਤੇ ਟੈਸਟੀਕਲ ਬਹੁਤ ਵਧੀਆ ਲੰਬੇ ਟੈਸਟੀਕਲਾਂ ਦੇ ਵਿੱਚ ਆ, ਮੋਟੀ ਲੱਤ, ਮੋਟੇ ਪੱਟੋਂ, ਠੀਕ ਆ ਜੀ। ਆ ਤੁਸੀਂ ਵੇਖ ਸਕਦੇ ਜੀ, ਗੋਟੀ ਗਾਡੀ ਪੂਰੀ ਮੋਟੀ ਆ ਮਾਲੀ ਦੀ, ਠੀਕ ਆ ਜੀ। ਤੇ ਤਕਰੀਬਨ ਸੋਹਣੇ ਪਿੱਠ ਪੁੜੇ ਦੇ ਵਿੱਚ ਆ। ਉਮਰ ਦੇ ਅਕੋਰਡਿੰਗ ਆਪਾਂ ਜੇਕਰ ਦੇਖੀਏ ਤਾਂ 2.5 ਸਾਲ ਦਾ ਦੋਂਦਾ ਮਾਲੀ ਆ ਤੇ ਕੱਦ ਕਾਠ ਦੋਸਤੋ ਜਵਾਨ ਹੁੰਦੇ ਤੱਕ ਮਾਲੀ ਨੇ ਚੰਗਾ ਚੋਖਾ ਕਰ ਜਾਣਾ। ਚੌੜਾ ਪਿੱਠ ਪੁੜਾ, ਸੋਹਣੀ ਹਾਈਟ ਲੈਂਥ। ਸੋ ਵੀਰਾਂ ਦਾ ਵੀ ਇਹ ਸੇਲ ਹੁੰਦਾ ਸੀਗਾ, ਕਾਫੀ ਚੰਗੇ ਪੈਸੇ ਵੀ ਇਹਦੇ ਲੱਗਦੇ ਰਹੇ ਆ।
ਤੇ ਫਿਲਹਾਲ ਇੱਕ ਚਲੋ ਮਨ ਦੀ ਰੀਝ ਸੀ ਵੀ ਚਲੋ ਮਾਲੀ ਜੇ ਵੇਚਣਾ ਤੇ ਇੱਕ ਦਰਸ਼ਕਾਂ ਨੂੰ ਜਿਹੜਾ ਵਿਖਾ ਕੇ, ਭੈਣ ਭਰਾਵਾਂ ਨੂੰ ਵਿਖਾ ਕੇ ਮਾਲੀ ਜ਼ਰੂਰ ਵੇਚਾਂਗੇ, ਇੱਕ ਸਾਹਮਣੇ ਰਿਕਾਰਡ ਬਣ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ।
ਬਾਕੀ ਦੇਵਾਂਗੇ ਘਰ ਵਾਲੇ ਨੂੰ, ਡੇਅਰੀ ਡੂਰੀ ਤੇ ਰੱਖਣਾ, ਜਿਹਨੇ ਵਰਤਣਾ ਨਾ, ਉਹਦੇ ਵਾਸਤੇ ਵਧੀਆ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ ਵੀਰ ਸੰਦੀਪ, ਬਾਕੀ ਰੇੜੀ ਰੂੜੀ ਤੇ ਤਾਂ ਕੋਈ ਯੂਜ਼ ਨਹੀਂ ਆਪਾਂ ਕੀਤਾ, ਇਸੇ ਤਰ੍ਹਾਂ ਹੀ ਰੱਖਿਆ ਸ਼ੌਂਕੀਆ ਤੌਰ ਤੇ
ਨਹੀਂ ਨਹੀਂ, ਆਪਾਂ ਅਜੇ ਤੱਕ ਨਹੀਂ ਯੂਜ਼ ਨਹੀਂ ਕੀਤਾ, ਬਸ ਸ਼ੌਂਕੀਆ ਰੱਖਿਆ। ਰੇਹੜੀ ਤਾਂ ਸਾਈਲੇਜ ਚੱਲਦਾ, 3-4 ਸਾਲ ਹੋ ਗਏ, ਪੱਠਿਆਂ ਵਾਲਾ ਕੰਮ ਵੀ ਹੈ ਨਹੀਂ, ਇਹ ਤਾਂ ਸ਼ੌਂਕ ਨਾਲ ਰੱਖਿਆ।
ਜੀ। ਠੀਕ ਹੈ ਜੀ, ਸ਼ੌਂਕ ਨਾਲ ਰੱਖਿਆ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਹੱਥ ਪਾ ਲਿਓ ਦੋਸਤੋ।
ਹੁਣ
ਮਾਲੀ ਓਵਰਆਲ ਸਾਰਾ ਸੋਹਣਾ, ਢਾਂਚੇ ਢੂੰਚੇ ਦਾ ਚੰਗਾ। ਸੋ ਮਦਰ ਮਿਲਕ ਰਿਕਾਰਡ 15 ਕੁ ਕਿਲੋ ਵੀਰ ਦੱਸ ਰਿਹਾ ਤੇ ਬਾਪ ਲਾਹੌਰੀ ਆ, ਸੋਹਣੇ ਪਿੱਠ ਪੁੜੇ ਦਾ ਮਾਲਕ ਆ, ਠੀਕ ਆ ਜੀ। ਸੋ ਮਾਰਕਿੰਗ ਬਹੁਤ ਖੂਬਸੂਰਤ ਆ ਤੇ ਲੌਂਗ ਟੈਸਟੀਕਲ ਦੇ ਵਿੱਚ ਆ, ਲੰਬੇ ਟੈਸਟੀਕਲ ਦੇ ਵਿੱਚ ਆ, ਪੂਛ ਉੱਪਰ ਤੱਕ ਵਾਈਟ ਆ, ਕੋਈ ਗਿੱਠ ਡੇਢ ਗਿੱਠ ਉੱਪਰੋਂ ਛੱਡ ਕੇ ਬਿਲਕੁਲ ਪੁੱਠੇ ਤੋਂ, ਠੀਕ ਆ ਜੀ। ਤੇ ਆਹ ਪੂਛ ਦੀ ਜਿਹੜੀ ਸ਼ੇਪ ਆ ਤੇ ਮਾਲੀ ਜਿਹੜਾ ਜੰਪ ਜੁੰਪ ਲਾਉਣ ਲੱਗ ਪਊਗਾ, ਵੈਸੇ ਤਿਆਰੀ ਕਰੀ ਬੈਠਾ, ਤਕਰੀਬਨ ਕੋਈ ਮਹੀਨੇ 2 ਮਹੀਨੇ ਤੱਕ ਕਿਸੇ ਵੀਰ ਨੇ ਮਾਲ ਦੇ ਵਿੱਚ ਰੱਖਣਾ ਤੇ ਜੰਪ ਵੀ ਲਾਊਗਾ, ਕ੍ਰੋਸ ਵੀ ਕਰੂਗਾ, ਬਹੁਤ ਵਧੀਆ। ਤੇ ਸਿਰੋਂ ਭੋਡਾ, ਠੀਕ ਆ। ਤੇ ਵੀਰ ਸੰਦੀਪ, ਇੱਕ ਇਹ ਵੀ ਮੈਂ ਜ਼ਿਕਰ ਕੀਤਾ ਸੀ ਵੀ ਜਿਹੜਾ ਮਾਲ ਆਪਣੇ ਕੋਲ ਸਾਰਾ ਭੋਡਾ ਹੀ ਆ ਤੇ ਸਿੰਗ ਸੁੰਗ ਆਪਦੇ ਹੱਥੀਂ ਦਗਾ ਦਿੱਤੇ ਫਿਰ, ਤੇ ਕੀ ਇਹ ਕਿੱਥੋਂ ਵਿਚਾਰ ਆਇਆ ਵੀ ਕੀ ਗੱਲ ਬਣੀ?
ਹਾਂਜੀ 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 ਹਾਂਜੀ। ਇਹ ਨਾ ਆਪਣਾ ਸੱਜਣ ਸੀਗਾ ਰੋਪੜ ਦਾ, ਉਹਦੇ ਘਰੇ ਗਏ ਸੀ, ਉਹ ਕਾਫੀ 20-25 ਸਾਲ ਤੋਂ ਕਰ ਰਿਹਾ ਇਹ ਕੰਮ।
ਅੱਛਾ ਜੀ, ਅੱਛਾ ਜੀ,
ਤੇ ਫਿਰ ਆਣ ਕੇ ਆਪਾਂ ਵੀ ਜਿਹੜੀ ਹੁਣ ਤੀਜੇ ਸੂਏ ਝੋਟੀ ਸੀ, ਸਭ ਤੋਂ ਪਹਿਲਾਂ ਮੈਂ ਉਹਦੇ ਤੇ ਗਏ ਸੀਗੇ, ਉਦੋਂ ਛੋਟੀ ਸੀ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਆਪਾਂ ਘਰ ਦੇ ਕਿਸੇ ਦੇ ਸਿੰਗ ਨਹੀਂ ਰੱਖੇ।
ਆਹ
ਮੇਰੀਆਂ ਦੋ ਮੱਝਾਂ ਦੇ ਸਿੰਗ ਹੋਣਗੇ, ਉਹ ਆਪਾਂ ਮੁੱਲ ਲਈਆਂ ਸੀਗੀਆਂ ਪੁਰਾਣੀਆਂ।
ਹੂੰ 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 ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਸਾਰੀਆਂ ਭੋਡੀਆਂ। ਹਾਂਜੀ
ਲਓ ਵੀਰ ਸੰਦੀਪ, ਇੱਕ ਵਾਰੀ ਖੋਲ ਕੇ ਆਪਾਂ ਮਾੜਾ ਜਿਹਾ ਤੋੜ ਕੇ ਦਿਖਾ ਦਈਏ ਵੀਰਾਂ ਨੂੰ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਇੱਕ ਕਾਰਨ ਸੀਗਾ, ਠੀਕ ਹੈ ਜੀ। ਵੀਰ ਨੇ ਕਿਤੋਂ ਦੇਖਿਆ ਤੇ ਸੋਚਿਆ ਵੀ ਜ਼ਰੂਰ ਮਾਲ ਜਿਹੜਾ ਇੱਕ ਤਕਰੀਬਨ ਦੋਸਤੋ ਆਪਾਂ ਜਿਵੇਂ ਗੱਲ ਕਰਦੇ ਕਈ ਨਾ ਪਸ਼ੂ ਸਿੰਗਾਂ 'ਚ ਸਿੰਗ ਅੜਾ ਕੇ ਵੀ ਤੁੜਾ ਲੈਂਦੇ ਆ। ਇੱਕ ਵਾਰੀ ਤੁਸੀਂ ਮਾਲੀ ਦੀ ਜਿਹੜੀ ਦੋਸਤੋ ਸ਼ੇਪ, ਪੂਰਾ ਆਕਾਰ, ਸਾਈਜ਼ ਪਿੱਠ ਪੁੜੇ ਤੋਂ ਪੂਰਾ ਨਿਗਾਹ ਦੇ ਵਿੱਚੋਂ ਕੱਢ ਲਓ, ਠੀਕ ਆ ਜੀ। ਸੋ ਪਲਿਆ ਪਲੀਤਾ ਮਾਲੀ ਆ, ਬਹੁਤ ਚੰਗੀ ਰੀਝ, ਚੰਗੇ ਸ਼ੌਂਕ ਨਾਲ ਵੀਰ ਸੰਦੀਪ ਸਿੰਘ ਉਹਨਾਂ ਨੇ ਪਾਲਿਆ, ਠੀਕ ਆ ਜੀ। ਤੇ ਮੈਂ ਜਿਵੇਂ ਪਹਿਲਾਂ ਜ਼ਿਕਰ ਕਰ ਦਿੱਤਾ, ਨਸਲ ਬਰੀਡ ਦੇ ਉੱਪਰ ਕਾਫੀ ਲੌਂਗ ਟਾਈਮ ਤੋਂ ਕੰਮ ਕਰਦੇ ਆ ਰਹੇ ਆ, ਚਾਹੇ ਨੀਲੀ ਦੀ ਬਰੀਡ ਹੋਵੇ ਤੇ ਚਾਹੇ ਮੋਹਰਾ ਦੀ ਬਰੀਡ ਹੋਵੇ, ਠੀਕ ਆ ਜੀ। ਨਾਲ ਦੀ ਨਾਲ ਇੱਕ ਡੌਗ ਦੇ ਉੱਪਰ ਵੀ ਕਾਫੀ ਲੌਂਗ ਸਮਾਂ ਜਿਹੜਾ ਦੋਸਤੋ ਕੰਮ ਕੀਤਾ, ਕਾਫੀ ਕੰਪੀਟੀਸ਼ਨ ਲੜੇ ਤੇ ਵਿਨ ਕੀਤੇ, ਠੀਕ ਆ ਜੀ। ਉਹਨਾਂ ਡੌਗ ਵਾਲੇ ਪਾਸੇ, ਡੌਗ ਲਾਈਨ ਵਾਲੇ ਪਾਸੇ ਵੀ ਕਾਫੀ ਚੰਗਾ ਵੀਰ ਨੇ ਵਪਾਰ ਵੀ ਕੀਤਾ, ਸਟੱਡ ਸਰਵਿਸ ਵੀ ਦਿੱਤੀ, ਠੀਕ ਆ। ਤੇ ਨਾਲ ਦੀ ਨਾਲ ਜਿਹੜਾ ਦੋਸਤੋ ਇਹ niliravi ਦਾ ਮਾਲੀ ਵੀਰ ਦੇ ਕੋਲ ਸੇਲ ਆ, ਵਿਕਰੀ ਦੇ ਲਈ ਅਵੇਲੇਬਲ ਆ, ਠੀਕ ਆ ਜੀ। ਇਹਦੇ ਬਾਰੇ ਤੁਸੀਂ ਅੱਜ ਵਿਚਾਰ ਕਰ ਸਕਦੇ ਜੇ ਕਿਸੇ ਵੀਰ ਨੇ ਮਾਲੀ ਖਰੀਦਣਾ, ਜ਼ਰੂਰ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ। ਤੇ ਇਹਦਾ ਵੀਰ ਸੰਦੀਪ ਕੀ ਮੁੱਲ, ਕੀ ਲੈਣ ਦੇਣ ਕਰਦੇ ਪਏ ਜੀ ਅੱਜ?
ਇਹਦਾ 70,000 ਡਿਮਾਂਡ ਆ ਬਾਈ ਜੀ।
ਠੀਕ ਆ ਜੀ,
ਹਾਂਜੀ, ਬਾਕੀ ਜੋ ਮੌਕੇ ਤੇ ਫਿਰ ਮਾਣ ਤਾਣ ਆਇਆ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਮਾਣ ਤਾਣ ਹੋ ਜਾਊਗਾ।
70,000 ਦੇ ਵਿੱਚੋਂ, ਠੀਕ ਹੈ ਜੀ। ਲਓ ਵੀ ਦੋਸਤੋ, 70,000 ਦੇ ਵਿੱਚੋਂ ਛੋੜ ਛੱਪਾ ਸਮਝ ਲਓ, ਚਾਹੇ ਮਾਨਤਾਨ ਸਮਝ ਲਓ, ਉਹ ਹੋ ਜਾਊਗਾ। ਮੇਰਾ ਕੋਈ ਭਰਾ ਵੀ ਆਉਂਦਾ ਸੱਜਣ, ਆਪਣੀ ਵੀਡੀਓ ਵੇਖ ਕੇ ਆ ਰਹੇ ਹੋ ਤੁਸੀਂ, ਠੀਕ ਆ ਜੀ, ਤੇ ਮਾਨਤਾਨ ਹੋ ਜਾਊਗਾ ਕੋਈ ਵੀ ਸੱਜਣ ਆਵੇ, ਠੀਕ ਆ, 70,000 ਦੇ ਵਿੱਚੋਂ। ਬਾਕੀ ਮਾਲੀ ਬਹੁਤ ਖੂਬਸੂਰਤ ਆ, ਠੰਡਾ ਧੀਰਾ ਆ, ਠੰਡਾ ਬਹੁਤ ਆ।
ਠੰਡਾ ਬਹੁਤ ਆ, ਠੰਡਾ ਬਹੁਤ ਆ, ਠੰਡੇ ਵਾਲਾ ਨਹੀਂ ਕੋਈ ਮਸਲਾ।
ਹਾਂ ਠੀਕ ਹੈ ਜੀ। ਤੇ ਸੰਦੀਪ ਵੀਰੇ, ਇੱਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ ਵੀਰਾਂ ਨਾਲ।
99158 ਜੀ 87850।
ਹਾਂਜੀ, ਠੀਕ ਹੈ ਜੀ। ਤੇ ਫਿਲਹਾਲ ਵੀ ਸੰਦੀਪ ਅੱਜ ਆਪਣੇ ਕੋਲ ਜਿਹੜਾ ਇੱਕੋ ਇੱਕ ਨਗ ਆਪਾਂ ਘਰੋਂ ਸੇਲ ਕਰਦੇ ਹਾਂ ਤੇ ਮਾਲੀ ਸੀਗਾ।
ਹਾਂਜੀ, ਇਹੀ ਇਕੱਲਾ ਹੀ ਆ। ਹਾਂਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਮਾਲੀ ਅੱਜ ਜਿਹੜਾ ਵਿਖਾ ਦਿੱਤਾ ਤੁਹਾਨੂੰ, ਠੀਕ ਹੈ ਜੀ, ਇਹ ਵਿਕਾਊ ਆ। ਸੋ ਆਓ ਇੱਥੇ ਅੱਖੀਂ ਆਪਣੇ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਸੋ ਮਾਲੀ ਪਸੰਦ ਆਊਗਾ ਤੁਹਾਨੂੰ, ਅੱਖ ਬਿੱਲੀ ਮਣਕੀ ਆ, ਠੀਕ ਹੈ ਜੀ, ਸਟੇਟ ਪੜੇ ਦੇ ਵਿੱਚ ਆ। ਸੋ ਮਾਰਕਿੰਗ ਜਿੰਨੀ ਵੀ ਆ ਤੁਸੀਂ ਆ ਪ੍ਰੋਪਰ ਦੇਖ ਹੀ ਲਈ ਆ, ਠੀਕ ਆ। ਤੇ ਕੱਦ ਕਾਠ ਉਮਰ ਦੇ ਹਿਸਾਬ ਨਾਲ ਦੇਖੀਏ ਆਪਾਂ, ਏਜ ਅਕੋਰਡਿੰਗ ਦੇਖੀਏ ਤੇ ਕੱਦ ਕਾਠ ਸੋਹਣਾ ਮਾਲੀ ਦਾ। ਸੋ ਜਵਾਨ ਹੁੰਦੇ ਤੱਕ ਬਿਲਕੁਲ ਕੰਨੀ ਵਾਲੇ ਦੰਦ ਜਦੋਂ ਤੱਕ ਬਰਾਬਰ ਇਹਨੇ ਕਰਨੇ ਆ, 5 ਸਾਲ ਦੀ ਉਮਰ ਤੱਕ ਹੁੰਦੇ ਹੁੰਦੇ ਸੋਹਣਾ ਕੱਦ ਕਾਠ ਕਰੂਗਾ ਮਾਲੀ। ਅੱਗੇ ਕੋਈ ਸਾਂਭਣ ਵਾਲਾ ਵੀਰ ਲੈ ਗਿਆ ਤੇ ਚੰਗੀ ਉਮੀਦ ਕਰਦੇ ਆ ਵੀ ਕੱਦ ਕਾਠ ਵਾਲਾ ਮਾਲੀ ਆ, ਬਿਲਕੁਲ ਢਿੱਲਾ ਢੁੱਲਾ ਬਹੁਤ ਆ ਪਿੰਡੇ ਦੇ ਵਿੱਚ, ਸੋ ਪਸੰਦ ਆਊਗਾ, ਠੀਕ ਆ ਜੀ। ਤੇ ਅੱਜ ਦੋਸਤੋ ਇੱਕ ਵਿਸ਼ੇਸ਼ ਜਿਹੜੀ ਆਪਣੀ ਵਿਜ਼ਿਟ ਵੀਰ ਸੰਦੀਪ ਦੇ ਘਰ ਸੀਗੀ, ਪਿੰਡ ਵੱਡੀ ਮਾਨੋਚਾਹਲ। ਸੋ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਠੀਕ ਹੈ ਜੀ, ਘਰੇਲੂ ਘਰੇ ਇਹ ਜਿੰਨੇ ਵੀ ਨਗ ਰੱਖੇ ਆ ਵੀਰ ਨੇ ਬੜੀ ਸ਼ੌਂਕ ਨਾਲ ਸਾਂਭੇ ਆ, ਠੀਕ ਹੈ ਜੀ। ਸੋ niliravi ਦੀ ਇੱਕ ਮੱਝ ਵੀ ਲਿਆਂਦੀ ਸੀਗੀ, ਬਹੁਤ ਖੂਬਸੂਰਤ ਚੰਗੀ ਮੱਝ ਆ। ਇਹ ਵੀਰ ਕਿੰਨੇ ਮਿਲਕ ਵਾਲੀ ਸੀਗੀ?
ਜਿਹੜੀ ਨੀਲੀ ਦੀ ਮੱਝ ਜੀ, ਇਹਦਾ ਬਈ 19-20 ਕਿਲੋ ਦਾ ਰਿਕਾਰਡ ਹੈ।
ਹਾਂਜੀ,
ਇਹ ਜਗਮੀਤ ਰੋਡੇ ਵਾਲਿਆਂ ਦੇ ਘਰੋਂ ਆਈ ਹੈ।
ਅੱਛਾ ਜੀ, ਬਾਈ ਜਗਜੀਤ ਉਹਨਾਂ ਕੋਲ।
ਹਾਂਜੀ, ਜਗਜੀਤ ਉਹਨਾਂ ਦੇ ਕੋਲ।
ਠੀਕ ਹੈ ਜੀ। ਤੇ ਹੁਣ ਡਰਾਈ ਹੋ ਗਈ ਹੁਣ ਨਵੰਬਰ 15 ਨੂੰ।
ਇਹ ਹੁਣੀ ਲੈ ਕੇ ਆ, ਜੇ 20 ਦਿਨ ਹੀ ਹੋਏ ਆ। ਡਰਾਈ ਹੁਣ ਇਹ ਨਵੰਬਰ 15 ਨੂੰ ਸੂਊਗੀ। ਹਾਂਜੀ, ਜੇ ਬਾਬੇ ਸੁੱਖ ਰੱਖੀ ਤੇ 15 ਦਸੰਬਰ ਵਾਲਾ PDF ਲਾਵਾਂਗੇ।
ਆ ਮੇਲੇ ਫਿਰ ਕੰਪੀਟੀਸ਼ਨਾਂ ਤੇ ਪੂਰੀ ਫਿਰ ਪੀਕ ਤੇ ਚੜ ਜਾਣੀ ਹੈ, ਤੇ ਫਿਰ ਉਦੋਂ ਪਰਿਓ ਕਰਿਓ ਪੇਸ਼ ਫਿਰ ਉਦੋਂ।
ਚੜ ਜਾਣੀ ਪੂਰੀ ਉਦੋਂ ਜੋਬਨ ਤੇ। ਜਰੂਰ ਜਰੂਰ ਜਰੂਰ, ਉਹਨਾਂ ਵੀ ਉਹ ਵੀ ਕਰਦੇ ਰਹੇ ਪੇਸ਼, ਤਾਂ ਹੀ ਫਿਰ ਉਹਨਾਂ ਉਸ ਹਿਸਾਬ ਨਾਲ ਇਹਦਾ ਸਿਸਟਮ ਸੈੱਟ ਰੱਖਿਆ।
ਹਾਂ, ਸਿਸਟਮ ਸੈੱਟ ਰੱਖਿਆ ਆ, ਸਵਾਦ ਹੀ ਫਿਰ ਆਉਂਦਾ ਵੀ ਪਸ਼ੂ ਪੂਰਾ ਪੀਕ ਤੇ ਹੋਵੇ ਤਾਂ ਉਧਰੋਂ ਮੇਲੇ ਸਟਾਰਟ ਹੋ ਜਾਣ।
ਹਾਂਜੀ, ਹਾਂ, ਉਦੋਂ ਪੂਰੀ ਪੀਕ ਤੇ ਉਹ ਇੱਕ ਉਧਰ ਮੌਸਮ ਵਧੀਆ ਆ ਜਾਣਾ ਤੇ
ਹਾਂ, ਬਾਕੀ ਆਪਣਾ ਹਰੀਕੇ ਪੱਤਨ ਬੂਹ ਵੀ ਜਿਹੜਾ ਮੇਲਾ ਮਿਲਕਿੰਗ niliravi ਦੀਆਂ ਮੱਝਾਂ ਦੀ ਮਿਲਕਿੰਗ ਹੁੰਦੀ ਆ, ਲਾਈਵ ਮਿਲਕਿੰਗ ਚੁਆਈ ਹੁੰਦੀ ਜਿਹੜੀ, ਉੱਥੇ ਵੀ ਜ਼ਰੂਰ ਪਾਰਟੀਸਪੇਟ ਕਰਿਓ।
ਹਾਂਜੀ, ਉਹ ਵੀ ਜਦੋਂ ਹੋਈ ਸਰਦੀ ਚ ਉੱਥੇ ਵੀ ਲਾਵਾਂਗੇ ਜਦੋਂ। ਹਾਂ ਹਾਂ, ਬਾਕੀ PDF ਤੇ ਪੂਰੀ ਪੀਕ ਚ ਹੋਊ ਨਾ, ਇਹ ਪੂਰੇ ਜੋਬਨ ਤੇ ਹੋਣੀ ਹੈ ਮੱਝ ਆਪਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੀਜੇ ਸੂਏ ਆ ਇਹ। ਹਾਂਜੀ, ਓਕੇ ਭਾਈ, ਸਤਿ ਸ੍ਰੀ ਅਕਾਲ।
ਓਕੇ ਵੀਰ ਸੰਦੀਪ, ਸਤਿ ਸ੍ਰੀ ਅਕਾਲ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ, ਠੀਕ ਹੈ ਜੀ। ਇੱਕ ਸ਼ੌਂਕੀਆ ਤੌਰ ਤੇ ਵੀਰ ਕੰਮ ਕਰਦਾ, ਚਾਹੇ ਮਾਲ ਡੰਗਰ ਦੇ ਵਿੱਚ ਦੇਖ ਲਓ, ਠੀਕ ਹੈ ਜੀ, ਚਾਹੇ ਵੈਸੇ ਵੀ ਨਿੱਜੀ ਬੇਸ ਤੇ ਨਿੱਜੀ ਤੌਰ ਤੇ ਦੇਖ ਲਈਏ ਵੀ ਸ਼ੌਂਕ ਨਾਲ ਕੋਈ ਵੀ ਕਿੱਤਾ ਕੰਮਕਾਰ ਕਰ ਰਹੇ ਨੇ ਤੇ ਬਹੁਤ ਵਧੀਆ। ਕੋਈ ਵੀਰ ਘਰੇ ਵਿਜ਼ਿਟ ਕਰੂਗਾ, ਠੀਕ ਹੈ ਜੀ, ਤੇ ਵੇਖ ਕੇ ਇੱਕ ਦਿਲ ਨੂੰ ਖੁਸ਼ੀ ਹੋਊਗੀ। ਬਹੁਤ ਖੂਬਸੂਰਤ ਥਾਂ ਟਿਕਾਣਾ ਤੇ ਵਧੀਆ ਚੰਗਾ ਮਾਲ ਸਾਫ ਸੁਥਰਾ ਰੱਖਿਆ ਵੀਰ ਨੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।